ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਲੋਕਾਂ ਨੂੰ ਚਰਚਾ ਵਿੱਚ ਰਹਿਣ ਦਾ ਬੜਾ ਸ਼ੌਂਕ ਹੁੰਦਾ ਹੈ, ਵਿਵਾਦਾਂ ਦੇ ਵਿੱਚ ਖਾਸ ਕਰਕੇ ਕੋਈ ਇਸ ਤਰ੍ਹਾਂ ਦੀ ਗੱਲ ਕਰ ਜਾਣਾ ਜਾਂ ਕੋਈ ਇਸ ਤਰ੍ਹਾਂ ਦੀ ਟਿੱਪਣੀ ਕਰ ਜਾਣਾ ਜਿਹਦਾ ਕਿ ਵਿਵਾਦਾਂ ਵਿੱਚ ਰਵੇ ਤੇ ਉਸ ਬੰਦੇ ਦੀ ਚਰਚਾ ਸਮਾਜ ਵਿੱਚ ਰਵੇ। ਖਾਸ ਕਰਕੇ ਅੱਜ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ Bibi Prabhleen ਕੌਰ, ਜਿਹਦੀ ਮੇਰੇ ਖਿਆਲ ਨਾਲ ਸ਼ਾਇਦ ਤੀਸਰੀ ਵੀਡੀਓ ਮੈਂ ਵੀ ਪਾਉਣ ਜਾ ਰਿਹਾ। ਵਜ੍ਹਾ ਕੀ ਹੈ? ਸਿਰਫ ਇਸੇ ਕਰਕੇ ਕਿ ਲੋਕ ਸਹਾਨੁਭੂਤੀ ਦੇ ਕਰਕੇ ਉਹਦੇ ਨਾਲ ਖੜਾ ਹੋਣਾ ਚਾਹੁੰਦੇ ਨੇ। ਮਗਰ ਜਿਹੜੇ ਲੋਕ ਉਹਦੇ ਨਾਲ ਖੜਾ ਹੋਣਾ ਚਾਹੁੰਦੇ ਨੇ, ਅੱਜ ਮੈਂ ਕੁਝ ਵੀਡੀਓ ਕਲਿੱਪਿੰਗ ਤੁਹਾਨੂੰ ਦਿਖਾਉਣ ਜਾ ਰਿਹਾ। ਉਹ ਵੀਡੀਓ ਦੇਖਣ ਤੋਂ ਬਾਅਦ ਜੇ ਤੇ ਤੁਸੀਂ ਤਾਂ ਵੀ ਪ੍ਰਭਲੀਨ ਕੌਰ ਦੇ ਨਾਲ ਖੜਦੇ ਹੋ ਤੇ ਇਸ ਦਾ ਮਤਲਬ ਸਾਫ਼ ਹੈ ਕਿ ਤੁਸੀਂ ਗੁਰਬਾਣੀ ਦੀ ਕਦਰ ਨਹੀਂ ਕਰ ਰਹੇ, ਤੁਸੀਂ ਉਸ ਬੀਬੀ ਦੀ ਕਦਰ ਕਰ ਰਹੇ ਹੋ, ਤੁਸੀਂ ਉਸ ਬੀਬੀ ਦੇ ਨਾਲ ਜੁੜ ਕੇ ਰਹਿ ਗਏ ਹੋ, ਤੁਸੀਂ ਉਹ ਗੁਰਬਾਣੀ ਦਾ ਸਤਿਕਾਰ ਨਹੀਂ ਕਰ ਰਹੇ। ਮੈਂ ਪਹਿਲੀ ਵੀਡੀਓ ਵਿੱਚ ਵੀ ਇਹ ਗੱਲ ਆਖੀ ਸੀ ਕਿ ਭਾਈ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋਣ ਉਹੀ ਮੇਰੇ ਵੀਡੀਓ ਦੇ ਵਿੱਚ Bibi Prabhleen ਕੌਰ ਬਾਰੇ ਕਮੈਂਟ ਕਰਨ। ਮਗਰ ਕੁਝ ਚਾਪਲੂਸ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਗੱਲ ਦਾ ਪਤਾ ਨਹੀਂ ਹੁੰਦਾ ਔਰ ਉਸ ਗੱਲ ਦੇ ਵਿੱਚ ਬਿਨਾਂ ਸੋਚੇ ਸਮਝੇ ਗੱਲਾਂ ਕਰਨ ਤੋਂ ਬਗੈਰ ਆਪਣੇ ਕਮੈਂਟ ਵਿੱਚ ਠੋਕ ਦੇਣਾ। ਗੱਲ ਵਿਚਾਰਨ ਵਾਲੀ ਹੈ। ਦੋ ਕਲਿੱਪਿੰਗਾਂ ਤੁਹਾਨੂੰ ਮੈਂ ਇੱਦਾਂ ਦੀਆਂ ਦਿਖਾਵਾਂਗਾ ਜਿਹੜੀਆਂ ਦੇਖਣ ਤੋਂ ਬਾਅਦ ਤੁਸੀਂ ਆਪ ਇਸ ਗੱਲ ਨੂੰ ਆਪ ਦਿਲੋਂ ਮੰਨਣਾ ਕਿ ਹਾਂ ਬਈ ਵਾਕਈ ਇਸ Bibi Prabhleen ਕੌਰ ਨੇ ਸਹੀ ਕੀਤਾ ਜਾਂ ਗਲਤ ਕੀਤਾ। ਪਹਿਲੀ ਕਲਿੱਪਿੰਗ ਦਿਖਾਉਣਾ ਤੁਹਾਨੂੰ ਨਵੇਂ ਸਾਲ ਦੀ, ਦਸੰਬਰ ਦੇ ਮਹੀਨੇ ਦੀ, ਜਿਸ ਦਿਨ ਗੁਰੂ ਘਰਾਂ ਦੇ ਵਿੱਚ ਸਮਾਗਮ ਹੁੰਦੇ ਨੇ। ਤੁਸੀਂ ਅਕਸਰ ਵੇਖਿਆ ਹੈਗਾ ਕਿ ਇਕੱਤੀ ਦਸੰਬਰ ਨੂੰ ਗੁਰੂ ਘਰਾਂ ਦੇ ਵਿੱਚ ਸਮਾਗਮ ਕੀਤੇ ਜਾਂਦੇ ਨੇ ਤਾਂ ਕਿ ਚੜ੍ਹਦਾ ਸਾਲ ਜਦੋਂ ਆਵੇ ਤੇ ਉਸ ਸਾਲ ਨੂੰ ਗੁਰੂ ਸਾਹਿਬ ਖੁਸ਼ੀਆਂ ਲੈ ਕੇ ਆਉਣ। ਲੋਕ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਦੇ ਨਾਲ ਗੁਰੂ ਘਰ ਦੇ ਵਿੱਚ ਹਾਜ਼ਰੀ ਭਰਨ ਜਾਂਦੇ ਨੇ, ਸਿਰਫ ਇਸ ਕਰਕੇ ਕਿ ਅਸੀਂ ਨਵੇਂ ਸਾਲ ਨੂੰ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਘਰ ਨੂੰ ਵਾਪਸ ਆਉਣਾ ਹੈ। ਹਾਲਾਂਕਿ ਗੁਰਬਾਣੀ ਦੇ ਹਿਸਾਬ ਨਾਲ ਚੱਲੀਏ ਤੇ ਨਵਾਂ ਸਾਲ ਰੋਜ਼ ਹੀ ਹੁੰਦਾ ਹੈ, ਮਗਰ ਸਮਾਜਿਕ ਤੌਰ ਤੇ ਦੇਖੀਏ ਤੇ ਇਕੱਤੀ ਦਸੰਬਰ ਨੂੰ ਸਮਾਗਮ ਕੀਤੇ ਜਾਂਦੇ ਨੇ ਤੇ ਇੱਕ ਜਨਵਰੀ ਨੂੰ ਨਵਾਂ ਸਾਲ ਮਨਾਇਆ ਜਾਂਦਾ ਹੈ। ਪਹਿਲੇ ਛੋਟੀ ਜਿਹੀ ਕਲਿੱਪਿੰਗ ਦੇਖੋ ਕਿ Bibi Prabhleen Bibi Prabhleen ਕੌਰ ਕਿਸ ਤਰੀਕੇ ਨਾਲ ਨਵੇਂ ਸਾਲ ਦਾ welcome ਕਰ ਰਹੀ ਹੈ। ਦੇਖੋ ਛੋਟੀ ਜਿਹੀ ਕਲਿੱਪਿੰਗ।
ਨਵਾਂ ਸਾਲ ਆਉਣ ਵਾਲਾ ਹੈ। ਅਸੀਂ ਜ਼ਿਆਦਾ ਵੱਡੀਆਂ ਗੱਲਾਂ ਨਹੀਂ ਕਰਾਂਗੇ, ਸਿਰਫ ਇੱਕ ਗੱਲ ਕਵਾਂਗੇ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ।
ਹੁਣ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਬੀਬੀ ਨੇ ਕੀ ਗੱਲ ਕਹੀ ਏ। ਹੈਰਾਨੀ ਇਸ ਗੱਲ ਦੀ ਏ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਬੀਬੀ ਸਟੇਜ ਤੋਂ ਬੋਲਦੀ ਏ ਤੇ ਪਿੱਛੋਂ ਤਬਲੇ ਵਾਲੇ ਮਹਾਰਾਜ ਜੀ ਵੀ ਤਬਲਾ ਕੰਟੀਨਿਊ ਰੱਖਦੇ ਨੇ। ਉਹ ਇਸ ਕਰਕੇ ਤਬਲਾ ਕੰਟੀਨਿਊ ਰੱਖਦੇ ਨੇ ਜਿਸ ਤਰ੍ਹਾਂ ਬੀਬੀ ਜੀ ਕੋਈ ਕਥਾ ਸੁਣਾ ਰਹੇ ਹੋਣ। ਹੁਣ ਮੈਂ ਉਹ ਜਥੇਬੰਦੀਆਂ ਨੂੰ ਪੁੱਛਣਾ ਚਾਹੁੰਦਾ, ਉਹ ਗੁਰੂ ਘਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਗੁਰੂ ਘਰ ਇਸ ਤਰ੍ਹਾਂ ਦੀ ਬੀਬੀ ਨੂੰ ਆਪਣੇ ਗੁਰੂ ਘਰ ਦੇ ਵਿੱਚ ਬੁਲਾ ਕੇ ਸੰਗਤਾਂ ਦੇ ਰੂਬਰੂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਬਈ ਇੱਕ ਗੱਲ ਦੱਸੋ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕੀਰਤਨ ਦੇ ਸਟੇਜ ਤੇ ਬਹਿ ਕੇ ਇਸ ਤਰ੍ਹਾਂ ਦਾ ਗਾਣਾ ਗਾਣਾ ਕੀ ਸ਼ੋਭਾ ਦਿੰਦਾ? ਉਹ ਵੀ Bibi Prabhleen Kaur ਕੌਰ ਨੂੰ, ਜਿਹੜੀ ਬੀਬੀ ਨੇ ਸਿਰ ਦੇ ਉੱਤੇ ਦਮਾਲਾ ਸਜਾਇਆ ਹੋਇਆ ਹੈ, ਉੱਪਰ ਖੰਡਾ ਲਗਾਇਆ ਹੋਇਆ ਹੈ, ਜਿਹਨੂੰ ਵੇਖ ਕੇ, ਜਿਹਨੂੰ ਸਰੂਪ ਨੂੰ ਵੇਖ ਕੇ ਹਰ ਬੰਦਾ ਸੋਚ ਰਿਹਾ ਕਿ ਬੀਬੀ ਜੀ ਬੜੇ ਧਾਰਮਿਕ ਵਿਚਾਰ ਦੇ ਹੋਣਗੇ। ਕੱਲ੍ਹ ਮੈਂ ਫੇਸਬੁੱਕ ਦੇ ਉੱਤੇ ਦੇਖ ਰਿਹਾ ਸੀ, ਇੱਕ ਇਹਨਾਂ ਦੀ ਹੋਰ ਵੀਡੀਓ ਵਾਇਰਲ ਹੋ ਰਹੀ ਹੈ। ਚਲੋ ਮੈਂ ਉਸ ਵੀਡੀਓ ਬਾਰੇ ਜ਼ਿਕਰ ਨਹੀਂ ਕਰਾਂਗਾ, ਮਗਰ ਉਹ ਵੀਡੀਓ ਵੀ ਜਿਹੜੀ ਹੈ ਉਹ ਸ਼ਰਮਿੰਦਗੀ ਮਹਿਸੂਸ ਕਰਦੀ ਪਈ ਹੈ। ਉਹਦੇ 'ਚ ਜਿਹੜੇ ਅਲਫਾਜ਼ ਬੋਲੇ ਜਾ ਰਹੇ ਜਾ ਰਹੇ ਨੇ ਬੀਬੀ ਵੱਲੋਂ, ਉਹ ਵਾਕਿਆ ਹੀ ਕੌਮ ਨੂੰ ਵੀ ਸ਼ਰਮਸਾਰ ਕਰਦੇ ਨੇ। ਇੱਕ ਹਰ ਬੰਦੇ ਦੀ ਲਾਈਫ ਹੁੰਦੀ ਹੈ, ਆਪਣੀ ਜ਼ਿੰਦਗੀ ਹੁੰਦੀ ਹੈ ਕਿ ਉਹਨੇ ਕਿਸ ਤਰੀਕੇ ਨਾਲ ਬਤੀਤ ਕਰਨੀ ਹੈ। ਮਗਰ ਜਿਹੜਾ ਬੰਦਾ, ਜਿਹੜਾ ਕੀਰਤਨੀਆ, ਜਿਹੜਾ ਰਾਗੀ ਜਾਂ ਜਿਹੜਾ ਕਥਾਵਾਚਕ ਸਟੇਜ ਦੇ ਉੱਤੋਂ ਬਹਿ ਕੇ ਕੌਮ ਨੂੰ ਸੇਧ ਦੇਣ ਵਾਲੇ ਕੰਮ ਕਰਦਾ ਹੋਏ, ਕੌਮ ਨੂੰ ਸਿੱਧੇ ਰਾਹ ਪਾਉਣ ਵਾਲਾ ਕੰਮ ਹੋਵੇ, ਤੇ ਉਹ ਬੰਦੇ ਨੂੰ ਆਪਣੀਆਂ ਪਰਸਨਲ ਲਾਈਫ ਦੀਆਂ ਚੀਜ਼ਾਂ ਕਈ ਮਾਰਨੀਆਂ ਪੈਂਦੀਆਂ, ਛੁਪਾਉਣੀਆਂ ਚਾਹੀਦੀਆਂ। ਵਜ੍ਹਾ ਕੀ? ਵਜ੍ਹਾ ਸਿਰਫ ਇੱਕੋ ਹੀ ਹੁੰਦੀ ਹੈ ਕਿ ਮਰਿਆਦਾ ਦੀ ਸੀਮਾ ਨੂੰ ਲਾਂਘ ਕੇ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕੀਤੀ ਜਾਏ ਜਿਸ ਤਰ੍ਹਾਂ ਦੀ ਪ੍ਰਭਲੀਨ ਕੌਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ। ਮੈਨੂੰ ਅਫਸੋਸ ਨਾਲ ਇੱਕ ਛੋਟੀ ਜਿਹੀ ਹੋਰ ਤੁਹਾਨੂੰ ਕਲਿੱਪਿੰਗ ਚਲਾ ਕੇ ਦਿਖਾਉਣਾ, ਫਿਰ ਮੈਂ ਆਪਣੀ ਕੰਟੀਨਿਊ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ। ਸੁਣੋ ਇਹ ਬੀਬੀ ਜੀ ਕੀਰਤਨ ਦੇ ਸਟੇਜ ਤੋਂ ਸੰਗਤਾਂ ਨੂੰ ਕਿਸ ਤਰ੍ਹਾਂ ਸੰਬੋਧਿਤ ਕਰ ਰਹੇ ਨੇ, ਸੁਣੋ।
ਨਾ ਪਜਾਮਾ ਫਟਿਆ ਹੋਇਆ ਹੈ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ ਭੈਣ ਜੀ ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ ਭੈਣ ਜੀ ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ।
ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ੍ਹ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ ਕਹਿੰਦਾ ਭੈਣ ਜੀ, ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਸੋ ਸੰਗਤ ਜੀ, ਤੁਸੀਂ ਆਪ ਸੁਣਿਆ। ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਕਿ ਚੱਲਦੇ ਕੀਰਤਨ ਦੇ ਵਿੱਚ ਕਿਸ ਤਬਲੇ ਵਾਲੇ ਦਾ ਪਜਾਮਾ ਫਟ ਗਿਆ, ਕਿਸ ਰਾਗੀ ਦਾ ਪਜਾਮਾ ਫਟ ਗਿਆ। ਜਿਹੜੀਆਂ ਸੰਗਤਾਂ ਤੁਹਾਨੂੰ ਸੁਣਨ ਵਾਸਤੇ ਉੱਥੇ ਬੈਠੀਆਂ ਹੋਈਆਂ ਨੇ, ਕਿ ਜਿਹੜੀ ਕਮੇਡੀ ਤੁਸੀਂ ਆਏ ਤੇ ਗੁਰੂ ਘਰ ਦੇ ਵਿੱਚ ਕੀਰਤਨ ਕਰਨ ਹੋ, ਮਗਰ ਉੱਥੇ ਬਹਿ ਕੇ ਕਮੇਡੀ ਗੱਲਾਂ ਕਰਕੇ ਤੁਸੀਂ ਸੰਗਤਾਂ ਨੂੰ ਵੀ ਦਹਾਕੇ ਮਰਵਾ ਮਰਵਾ ਕੇ ਹਸਾਉਂਦੇ ਪਏ ਹੋ। ਹਕੀਕਤ ਹੈ ਕਿ ਮਨ ਦੁਖੀ ਪਤਾ ਕਦੋਂ ਹੁੰਦਾ ਹੈ? ਜਿਹੜੀ ਸੰਗਤ ਕੀਰਤਨ ਸੁਣਨ ਜਾਂਦੀ ਏ, ਜਿਹੜੀ ਸੰਗਤ ਗੁਰੂ ਦੀ ਬਾਣੀ ਨਾਲ ਜੁੜਨ ਜਾਂਦੀ ਏ, ਉਹ ਸੰਗਤ ਵਿੱਚ ਇਸ ਤਰ੍ਹਾਂ ਦਾ ਇੱਕ ਸਿੰਗਲ ਸ਼ਖਸ ਨਹੀਂ ਨਿਕਲਦਾ ਜਿਹੜਾ ਕਿ ਜਦੋਂ ਬੀਬੀ ਇਸ ਤਰ੍ਹਾਂ ਦੇ ਕਰਦੀ ਏ, ਕਮੇਡੀ ਗੱਲਾਂ ਕਰਦੀ ਏ, ਜਿਹਦੇ ਨਾਲ ਬੀਬੀ ਆਪ ਵੀ ਹੱਸਦੀ ਏ ਤੇ ਬੈਠੀਆਂ ਹੋਈਆਂ ਸੰਗਤਾਂ ਵੀ ਦਹਾਕੇ ਮਾਰ ਮਾਰ ਕੇ ਹੱਸਦੀਆਂ ਨੇ, ਕਿ ਉਹਨਾਂ ਵਿੱਚ ਇੱਕ ਵੀ ਸਿੰਗਲ ਬੰਦਾ ਇਸ ਤਰ੍ਹਾਂ ਦਾ ਨਹੀਂ ਹੁੰਦਾ ਜਿਹੜਾ ਉੱਥੇ ਹੀ ਖੜ੍ਹ ਕੇ ਉਸੇ ਵਕਤ ਬੀਬੀ ਨੂੰ ਟੋਕ ਦੇ ਕਿ ਬੀਬੀ, ਜਿਹੜੇ ਸਟੇਜ ਤੇ ਤੂੰ ਬੈਠੀ ਏ, ਇਹ ਕੋਈ ਕਾਮੇਡੀ ਸ਼ੋਅ ਨਹੀਂ ਚੱਲ ਰਿਹਾ, ਇਹ ਕੀਰਤਨ ਸਮਾਗਮ ਚੱਲ ਰਿਹਾ ਹੈ, ਜਿਸ ਕੀਰਤਨ ਸਮਾਗਮ ਦੇ ਵਿੱਚ ਗੁਰੂ ਦੀ ਬਾਣੀ ਦਾ ਜਸ ਹੋਣਾ ਹੈ, ਜਿਸ ਕੀਰਤਨ ਸਮਾਗਮ ਦੇ ਵਿੱਚ ਕਥਾ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਾ ਹੈ। ਮਨ ਤਾਂ ਉਦੋਂ ਦੁਖੀ ਹੋ ਜ਼ਿਆਦਾ ਹੋਇਆ ਜਦੋਂ ਬੀਬੀ ਹਸਾ ਰਹੀ ਏ ਤੇ ਸੰਗਤਾਂ ਪਿੱਛੇ ਹੱਸਦੀਆਂ ਪਈਆਂ ਨੇ। ਉਸ ਤੋਂ ਵੀ ਜ਼ਿਆਦਾ ਦੁੱਖ ਵਾਲੀ ਗੱਲ ਇਹ ਕਿ ਤਬਲੇ ਵਾਲੇ ਮਹਾਰਾਜ ਜੀ ਇੱਥੇ ਵੀ ਤਬਲਾ ਇਸ ਤਰ੍ਹਾਂ ਵਜਾ ਰਹੇ ਨੇ ਜਿਸ ਤਰ੍ਹਾਂ ਬੀਬੀ ਜੀ ਕੋਈ ਕਥਾ ਸੁਣਾ ਰਹੀ ਹੋਣ ਜਾਂ ਕਿਸੇ ਗੁਰੂ ਮਹਾਰਾਜ ਦੀਆਂ ਸਾਖੀਆਂ ਸੁਣਾ ਰਹੀਆਂ ਹੋਣ। ਹੱਥ ਬੰਨ੍ਹ ਕੇ ਬੇਨਤੀ ਹੈ ਸੰਗਤ ਜੀ, ਤੁਹਾਨੂੰ ਅੱਜ ਦੀ ਵੀਡੀਓ ਸਿਰਫ ਪਾ ਕੇ ਵਜ੍ਹਾ ਇੱਕੋ ਹੀ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਅੱਜ ਕੱਲ੍ਹ ਦੇ ਰਾਗੀ ਇਹ ਲਾਈਨਾਂ ਵਿੱਚ ਪੈ ਗਏ ਨੇ ਕਿ ਸਾਨੂੰ ਪ੍ਰਚਲਿਤ ਕਿੱਦਾਂ ਹੋਣਾ, ਸਾਡੀ ਵਾਹੋ ਵਾਹੀ ਕਿੱਦਾਂ ਹੋਣੀ ਹੈ ਜਾਂ ਅਸੀਂ ਸੰਗਤ ਦੀ ਸਹਾਨੁਭੂਤੀ ਕਿੱਦਾਂ ਲੈਣੀ ਹੈ, ਇਸ ਤਰੀਕੇ ਦੀਆਂ ਵੀਡੀਓ ਪਾਈਆਂ ਜਾਂਦੀਆਂ ਨੇ। ਮੈਂ ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹੀ ਸੀ ਕਿ Bibi Prabhleen ਕੌਰ ਜੀ, ਤੁਹਾਡਾ ਨਾ ਮੈਂ ਦੁਸ਼ਮਣ ਆ ਤੇ ਨਾ ਮੇਰੀ ਤੁਹਾਡੇ ਨਾਲ ਕੋਈ ਲੈਣ ਦੇਣ ਦੀ ਕੋਈ ਗੱਲ ਏ। ਮੈਂ ਸਿਰਫ ਇਹ ਚਾਹੁੰਦਾ ਵਾਂ ਕਿ ਗੁਰੂ ਸਾਹਿਬ ਨੇ ਤੁਹਾਨੂੰ ਆਵਾਜ਼ ਦਿੱਤੀ ਏ, ਗੁਰੂ ਸਾਹਿਬ ਨੇ ਤੁਹਾਨੂੰ ਕੀਰਤਨ ਦੇ ਨਾਲ ਜੋੜਿਆ ਤੇ ਮੈਂ ਤੁਹਾਨੂੰ ਕੀਰਤਨ ਨਾਲ ਤੋੜਨਾ ਨਹੀਂ ਚਾਹੁੰਦਾ। ਮੈਂ ਇਹ ਚਾਹੁੰਦਾ ਵਾਂ ਕਿ ਜੇ ਤੁਸੀਂ ਕੀਰਤਨ ਕਰਦੇ ਪਏ ਹੋ, ਸੰਗਤਾਂ ਨੂੰ ਨਿਹਾਲ ਕਰਦੇ ਪਏ ਹੋ, ਤੇ ਕੁਛ ਆਪਣੀ ਮਰਿਆਦਾ ਦੀਆਂ ਸੀਮਾ ਬਾਹਰ ਨਾ ਲੰਘੋ। ਤੁਸੀਂ ਉਸ ਕੀਰਤਨ ਨੂੰ, ਉਸ ਕਥਾ ਨੂੰ ਉੱਥੇ ਤੱਕ ਹੀ ਸੀਮਿਤ ਰੱਖੋ ਜਿਹਦੇ ਵਿੱਚ ਅਗਰ ਸੰਗਤਾਂ ਗੁਰੂ ਘਰ ਦੇ ਵਿੱਚ ਆ ਰਹੀਆਂ ਤੇ ਉਹ ਕੀਰਤਨ ਸੁਣ ਕੇ ਨਿਹਾਲ ਹੋ ਕੇ ਜਾਣ। ਇਹ ਨਹੀਂ ਕਿ ਤੁਸੀਂ ਇੱਧਰ ਉੱਧਰ ਦੀਆਂ, ਤੁਹਾਡੇ ਸਾਥੀ ਦਾ ਪਜਾਮਾ ਫਟ ਗਿਆ ਤੇ ਨੀਚੋਂ ਬੀਬੀ ਦੇਖ ਬੈਠੀ ਏ। ਬੜੀ ਸ਼ਰਮ ਦੀ ਗੱਲ ਏ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਹੋ, ਤਾਂ ਉੱਤੋਂ ਸੰਗਤਾਂ ਵੀ ਤੁਹਾਨੂੰ ਪੁੱਛਣ ਦੀ ਬਜਾਏ ਤੁਹਾਡੇ ਨਾਲ ਪਿੱਛੇ ਪਿੱਛੇ ਹੱਸ ਹੱਸ ਕੇ ਤੁਹਾਨੂੰ ਦਿਖਾ ਰਹੀਆਂ। ਇਹਦੇ ਨਾਲ ਤੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ, ਤੁਹਾਡੀਆਂ ਕਈ ਵੀਡੀਓ ਵੇਖੀਆਂ ਮੈਂ ਜਿਹਦੇ ਵਿੱਚ ਬਿਲਕੁਲ ਇਸੇ ਤਰੀਕੇ ਨਾਲ ਕਮੇਡੀ ਕੀਤੀ ਜਾ ਰਹੀ ਹੈ। ਕਮੇਡੀ ਸ਼ੋਅ ਤੁਸੀਂ ਕਰਨੇ ਸ਼ੁਰੂ ਕਰ ਦਿਓ, ਕੀਰਤਨ ਨੂੰ ਬੰਦ ਕਰਕੇ, ਉਹ ਤੁਹਾਨੂੰ ਜ਼ਿਆਦਾ ਸ਼ੋਭਾ ਦੇ ਦੇਗਾ। ਜੇ ਗੁਰੂ ਘਰ ਦੇ ਕੀਰਤਨ ਦਾ ਜਸ ਕਰਨਾ ਹੈ ਤੇ ਆਪਣੀ ਮਰਿਆਦਾ ਨੂੰ ਥੋੜਾ ਜਿਹਾ ਕਾਇਮ ਰੱਖੋ, ਸਮੇਟ ਕੇ ਰੱਖੋ, ਤਾਂ ਕਿ ਇਦਾਂ ਦੀਆਂ ਵੀਡੀਓ ਮੈਨੂੰ ਨਾ ਤੁਹਾਡੇ ਖਿਲਾਫ ਦੁਬਾਰਾ ਪਾਣੀਆਂ ਪੈਣ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਕੀਰਤਨ ਕਰੋ, ਆਨੰਦ ਮਾਣੋ ਤੇ ਸੰਗਤਾਂ ਨੂੰ ਕੀਰਤਨ ਦੇ ਨਾਲ ਨਿਹਾਲ ਕਰੋ। ਇਹ ਨਹੀਂ ਕਿ ਸਟੇਜਾਂ ਤੇ ਬਹਿ ਬਹਿ ਕੇ ਇੱਧਰ ਉੱਧਰ ਦੀਆਂ ਕਹਾਣੀਆਂ ਪੜ੍ਹ ਕੇ ਸੰਗਤਾਂ ਨੂੰ ਤੁਸੀਂ ਕਮੇਡੀ ਸ਼ੋਅ ਵਾਂਗਰ ਹਸਾ ਹਸਾ ਕੇ ਥਕਾਓ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ, ਵੀਡੀਓ ਸੰਗਤ ਜੀ ਸ਼ੇਅਰ ਜ਼ਰੂਰ ਕਰਨੀ, ਤਾਂ ਕਿ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਪ੍ਰਭਲੀਨ ਕੌਰ ਬੜਾ ਵਧੀਆ ਕੀਰਤਨ ਕਰਦੀ ਏ, ਉਹ ਸੰਗਤਾਂ ਦੀਆਂ ਵੀ ਥੋੜੀਆਂ ਅੱਖਾਂ ਖੁੱਲ ਸਕਣ ਤੇ ਪਤਾ ਲੱਗ ਸਕੇ ਵੀ ਭਾਈ ਕੀਰਤਨ ਦੇ ਸਟੇਜ ਤੇ ਇੱਧਰ ਉੱਧਰ ਦੀਆਂ ਗੱਲਾਂ ਮਾਰਨੀਆਂ ਵਰਜਿਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।